ਗੁਰਦੁਆਰਾ ਸੀਸਕੰਨ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਚੱਲ ਰਹੀ ਗੁਰਮਤ ਸਮਾਗਮ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਜਥੇਦਾਰ ਸਿੰਘ ਸਾਹਿਬ ਵਿਗਿਆਨੀ ਕੁਲਦੀਪ ਸਿੰਘ ਗੜਗੱਛ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੂੰ ਸਿੱਖ ਸਰੋਕਾਰਾਂ ਦੀ ਦਰਜਮਾਨੀ ਕਰਦਿਆਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਤਾ ਪਾਸ ਕੀਤਾ ਜਾਣਾ ਚਾਹੀਦਾ ਹੈ ਜਿੰਨੀਆਂ ਵੀ ਇੱਥੇ ਸੰਤਾਂਾਂ ਸਟੇਜ ਤੋਂ ਜਿਦਾਰਾ ਲੱਟੂਗਾ ਮੈਂ ਪੰਥ ਦਾ ਸੇਵਕ ਹੋਣ ਦੇ ਨਾਤੇ ਇਹ ਅਤਿਅੰਤ ਪਹਿਲਾਂ ਵੀ ਕੌਮ ਨੂੰ ਕੀਤੀ ਸੀ ਸਾਡਾ ਕੋਈ ਵੀ ਧਾਰਮਿਕ ਵਿਵਾਨ ਹੋਵੇ ਦੁੱਖ ਦਾਵੇ ਸੁੱਖ ਦਾਵੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਯੋਗਦਾਰ ਤਰੀਕੇ ਦੇ ਨਾਲ ਉਠਾਵਾਂਗੇ ਕਿਉਂਕਿ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਜੇ ਪ੍ਰਧਾਨ ਮੰਤਰੀ ਰਜੀਵ ਗਾਂਧੀ ਦੇ ਕਾਰਦਨ ਛੱਡੇ ਜਾ ਸਕਦੇ ਆ ਤਾਂ ਫਿਰ ਬੰਦੀ ਸਿੰਘ ਜਿਹੜੇ ਕਿ ਰਾਸਥੀ ਕੱਢੀ ਆ ਉਹਨਾਂ ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ ਸਾਡੇ ਨਾਲ ਦੋਗਣਾ ਵਿਹਾਰ ਨਹੀਂ ਹੋਣਾ ਚਾਹੀਦਾ ਇਥੋਂ ਸਟੇਜ ਤੋਂ ਜਕਾਰਾ ਲਗਾਇਆ ਜਾਵੇਗਾ ਤੇ ਸੰਗਤ ਨੇ ਬਾਹਰੋਂ ਫੜਨਾ ਕਰਕੇ ਭਰਪੂਰ ਹੰਧਾਰਾ ਦੇਣਾ ਅਸੀਂ ਸਾਰਾ ਪੰਚ ਬੰਦੀ ਸਿੰਘਾਂ ਦੀ ਰਿਹਾਈ ਆ ਸਰਕਾਰਾਂ ਅੱਜ ਵਾਵਾ ਹੀ ਕਰਜਾ ਕਰਕੇ ਉੱਧਰ ਲੱਗੀ ਹੋਈ ਆ ਪਿਛਲੇ ਪਾਸੇ ਇਹ ਤਾਂ ਹੀ ਸਾਰਤਕ ਆ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਸਰਕਾਰ ਮੱਤਾ ਪਾਵੇ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲੜ ਜਿਨ੍ਹਾਂ ਦੀ ਰਿਹਾਈ ਹੋ ਜਾਣੀ ਸੀ ਪਰ ਦਿੱਲੀ ਦੇ ਲਾਲੇ ਮੁੱਖ ਮੰਤਰੀ ਕੇਟਰੀਵਾਲ ਨੇ ਵਸਤ ਖਤ ਨਹੀਂ ਕੀਤੇ ਤੇ ਜੇ ਪੰਜਾਬ ਸਰਕਾਰ ਦਿੱਲੀ ਨੂੰ ਮੁਖਾਤਬ ਨਹੀਂ ਆ ਪੰਜਾਬ ਨੂੰ ਆ ਤਾਂ ਜੋ ਉਹਨਾਂ ਨੂੰ ਇਹ ਮਤਾ ਜ਼ਰੂਰ ਪਾਉਣਾ ਚਾਹੀਦਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇਗ ਤੇ ਪੰਥ ਕੀ ਜੀਰਾ ਰਾਜ ਕਰੇਗਾ